Punjab ਦੇ ਵਿੱਚ ਇਸ ਵਕਤ ਹੀਟ ਵੇਵ ਦਾ Alert ਹੈ ਜੋ ਕਿ Punjab ਦੇ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਲਾਗੂ ਕੀਤਾ ਹੋਇਆ ਹੈ। ਹੀਟ ਵੇਵ ਦੇ ਇਸ Alert ਦੇ ਨਾਲ Punjab ਦੇ ਤੇਰਾਂ ਦੇ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਲੋਕ ਹੈ ਜੋ ਗਰਮੀ ਦੇ ਨਾਲ, ਭੀਸ਼ਣ ਗਰਮੀ ਦੇ ਨਾਲ ਜੂਝ ਰਹੇ ਨੇ ਔਰ ਰਾਹਤ ਦੀ ਉਡੀਕ ਕਰ ਰਹੇ ਨੇ। ਇਸ ਅੱਜ ਦੀ ਇਸ ਖਬਰ ਦੇ ਵਿੱਚ ਦੱਸਦੀ ਕਿ ਜੋ ਗਰਮੀ ਹੈ, ਗਰਮੀ ਤੋਂ ਜਲਦ ਹੀ ਰਾਹਤ ਹੈ ਮਿਲ ਸਕਦੀ ਹੈ, ਪਰ ਫਿਲਹਾਲ ਆਉਣ ਵਾਲੇ ਕੁਝ ਦਿਨਾਂ ਦੇ ਲਈ ਜੋ ਮੌਸਮ ਹੈ, ਮੌਸਮ ਇਸੇ ਤਰ੍ਹਾਂ ਜੋ ਗਰਮ ਬਣਿਆ ਰਹਿਣ ਦੀ ਸੰਭਾਵਨਾ ਹੈ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ। ਸੋ ਅੱਜ ਦੇ ਦਿਨ ਲਈ Punjab ਦੇ ਤੇਰਾਂ ਦੇ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਹੀਟ ਵੇਵ ਦਾ Alert ਹੈ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਵੀ ਹੈ ਜੋ ਮੌਸਮ ਵਿਭਾਗ ਦੇ ਦੁਆਰਾ ਦੱਸੀ ਗਈ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਰਾਹਤ ਜ਼ਰੂਰ ਮਿਲੇਗੀ, ਕਿਉਂਕਿ ਵੈਸਟਰਨ ਡਿਸਟਰਬੈਂਸ ਦੇ ਐਕਟਿਵ ਹੋਣ ਦੇ ਨਾਲ, ਪੱਛਮੀ ਗੜਬੜੀ ਦੇ ਕਾਰਨ Punjab ਦੇ ਵਿੱਚ ਉੱਨੀ ਜਾਂ ਵੀਹ ਦੇ ਦਰਮਿਆਨ, ਉੱਨੀ ਤਰੀਕ ਵੀਹ ਉੱਨੀ ਤਰੀਕ ਤੋਂ ਲੈ ਕੇ ਵੀਹ ਤਰੀਕ ਦੇ ਦਰਮਿਆਨ ਵੈਸਟਰਨ ਡਿਸਟਰਬੈਂਸ ਐਕਟਿਵ ਹੋ ਸਕਦਾ ਹੈ ਔਰ ਉੱਨੀ ਤੋਂ ਲੈ ਕੇ ਬਾਈ ਦੇ ਵਿੱਚ ਜੋ ਬੂੰਦਾਬਾਂਦੀ ਹੋ ਸਕਦੀ ਹੈ, ਤਾਪਮਾਨ ਦੇ ਵਿੱਚ ਗਿਰਾਵਟ ਵੀ ਦਰਜ ਕੀਤੀ ਜਾ ਸਕਦੀ ਹੈ। ਜੇ ਤਾਪਮਾਨ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਤਾਪਮਾਨ ਬੀਤੇ ਹੀ ਦਿਨ ਜੋ ਕਿ ਛਿਆਲੀ ਡਿਗਰੀ ਦੇ ਲਗਭਗ ਨਜ਼ਦੀਕ ਬਣਿਆ ਹੋਇਆ ਸੀ ਔਰ ਜੇ ਗਿਰਾਵਟ ਦੀ ਦਰਜ ਕਰੀਏ ਤਾਂ Punjab ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਤਾਪਮਾਨ ਦੇ ਵਿੱਚ ਜੋ ਗਿਰਾਵਟ ਦਰਜ ਕੀਤੀ ਗਈ ਹੈ, ਬੇਹੱਦ ਹੀ ਮਾਮੂਲੀ ਗਿਰਾਵਟ ਦਰਜ ਕੀਤੀ ਗਈ ਹੈ, ਜੋ ਕਿ ਜ਼ੀਰੋ ਪੁਆਇੰਟ ਇੱਕ ਪਰਸੈਂਟ ਦੀ ਗਿਰਾਵਟ ਜੋ ਦਰਜ ਕੀਤੀ ਗਈ ਹੈ। ਇਹ ਜੇ ਗੱਲ ਕਰੀਏ ਤਾਪਮਾਨ ਦੇ ਵਿੱਚ ਵਾਧੇ ਦੀ ਤਾਂ ਪਿਛਲੇ ਲਗਭਗ ਇੱਕ ਹਫ਼ਤੇ ਤੋਂ ਤਾਪਮਾਨ ਹੈ ਜੋ ਔਸਤ ਨਾਲੋਂ ਜ਼ਿਆਦਾ ਬਣਿਆ ਹੋਇਆ ਹੈ। ਤਾਪਮਾਨ ਦੇ ਵਿੱਚ ਜੋ ਛੇ ਪ੍ਰਤੀਸ਼ਤ ਦਾ ਛੇ ਡਿਗਰੀ ਦਾ ਵਾਧਾ ਹੈ ਦਰਜ ਕੀਤਾ ਗਿਆ ਹੈ। ਸੋ ਇਸ ਦੇ ਨਾਲ ਜੋ ਆਉਣ ਵਾਲੇ ਦਿਨਾਂ 'ਚ ਰਾਹਤ ਵੀ ਮਿਲੇਗੀ, ਤਾਪਮਾਨ ਦੇ ਵਿੱਚ ਗਿਰਾਵਟ ਵੀ ਦਰਜ ਹੋ ਸਕਦੀ ਹੈ, ਕਿਉਂਕਿ ਜਿਸ ਤਰ੍ਹਾਂ ਹੀ Punjab ਦੇ ਵਿੱਚ ਵੈਸਟਰਨ ਡਿਸਟਰਬੈਂਸ ਐਕਟਿਵ ਹੋਵੇਗਾ, ਉਸ ਦੇ ਨਾਲ ਠੰਡੀਆਂ ਹਵਾਵਾਂ ਦੇ ਨਾਲ ਕੁਝ ਇਲਾਕਿਆਂ ਦੇ ਵਿੱਚ ਜੋ ਬੂੰਦਾਬਾਂਦੀ ਹੋਣ ਦੀ ਸੰਭਾਵਨਾ ਹੈ ਮੌਸਮ ਵਿਭਾਗ ਦੇ ਵੱਲੋਂ ਦੱਸੀ ਗਈ ਹੈ। ਇਸ ਦੇ ਨਾਲ ਦੱਸਦੀਏ ਕਿ Punjab ਦੇ ਵਿੱਚ ਜੋ ਭੀਸ਼ਣ ਗਰਮੀ ਹੈ, ਭੀਸ਼ਣ ਗਰਮੀ ਦੇ ਨਾਲ ਲੋਕ ਬੇਹਾਲ ਹੋ ਰਹੇ ਨੇ। ਇਸ ਦੇ ਚੱਲਦਿਆਂ Punjab ਦੇ ਵਿੱਚ ਜੋ ਬਿਜਲੀ ਦੀ ਖਪਤ ਹੈ ਉਸ ਦੇ ਵਿੱਚ ਛਿਆਲੀ ਪ੍ਰਤੀਸ਼ਤ ਵਾਧਾ ਦਰਜ ਕੀਤਾ ਗਿਆ ਹੈ। ਸੋ ਖਪਤ ਹੈ ਬਿਜਲੀ ਦੀ ਗਰਮੀ ਦੇ ਕਾਰਨ ਉਹ ਵੀ ਵਧੀ ਹੈ, ਲਗਭਗ ਅੱਧੀ ਖਪ ਅੱਧੇ ਪ੍ਰਤੀ ਅੱਧੀ ਖਪਤ ਹੈ ਜੋ ਵਧੀ ਹੈ, ਲਗਭਗ ਪੰਜਾਹ ਪ੍ਰਤੀਸ਼ਤ ਦੇ ਨੇੜੇ ਤੇੜੇ ਹੈ ਜੋ ਖਪਤ ਵਧੀ ਹੈ ਪੂਰੇ Punjab ਦੇ ਵਿੱਚ। ਸੋ ਗਰਮੀ ਇਸ ਵਕਤ ਬੇਹੱਦ ਜ਼ਿਆਦਾ ਪੈ ਰਹੀ ਹੈ, ਲੋਕ ਘਰਾਂ ਚੋਂ ਬਾਹਰ ਨਿਕਲਣ ਤੋਂ ਪਹਿਲਾਂ ਸੋਚਣਾ ਪੈ ਰਿਹਾ ਵੈ, ਲੋਕ ਘਰਾਂ ਚੋਂ ਬਾਹਰ ਨਹੀਂ ਨਿਕਲ ਰਹੇ। ਜੇਕਰ ਬੇਹੱਦ ਜ਼ਰੂਰੀ ਹੁੰਦਾ ਵੈ ਤਾਂ ਹੀ ਲੋਕ ਸੜਕਾਂ ਤੇ ਦਿਖਾਈ ਦਿੰਦੇ ਨੇ, ਕਿਉਂਕਿ ਤਾਪਮਾਨ ਦੇ ਵਿੱਚ ਲਗਾਤਾਰ ਹੋ ਰਹੇ ਵਾਧੇ ਦੇ ਕਾਰਨ ਲੋਕ ਆਪਣੇ ਘਰਾਂ ਦੇ ਵਿੱਚ ਰਹਿਣਾ ਜ਼ਿਆਦਾ ਪਸੰਦ ਕਰ ਰਹੇ ਨੇ। ਪਰ ਜੋ ਖਾਸ ਗੱਲ ਇਹ ਹੈ ਕਿ ਆਉਣ ਵਾਲੇ ਦਿਨਾਂ 'ਚ ਤਾਪਮਾਨ 'ਚ ਗਿਰਾਵਟ ਵੀ ਦਰਜ ਕੀਤੀ ਜਾਵੇਗੀ ਔਰ ਇਸ ਭੀਸ਼ਣ ਗਰਮੀ ਤੋਂ ਲੋਕਾਂ ਨੂੰ ਰਾਹਤ ਵੀ ਮਿਲਦੀ ਦਿਖਾਈ ਦੇਵੇਗੀ। ਵੈਸਟਰਨ ਡਿਸਟਰਬੈਂਸ ਜਿਸ ਤਰ੍ਹਾਂ ਹੀ ਪੰਜਾਬ ਦੇ ਵਿੱਚ ਐਕਟਿਵ ਹੋਵੇਗਾ, ਲੋਕਾਂ ਨੂੰ ਇਸ ਭੀਸ਼ਣ ਗਰਮੀ ਤੋਂ ਰਾਹਤ ਮਿਲਦੀ ਹੋਈ ਦਿਖਾਈ ਦੇਵੇਗੀ, ਕਿਉਂਕਿ ਵੈਸਟਰਨ ਡਿਸਟਰਬੈਂਸ ਦੇ ਐਕਟਿਵ ਹੁੰਦਿਆਂ ਹੀ ਹਵਾਵਾਂ ਨੇ ਠੰਡੀਆਂ ਹੋ ਜਾਣਗੀਆਂ ਔਰ ਇਲਾਕਿਆਂ ਦੇ ਵਿੱਚ ਬੂੰਦਾਬਾਂਦੀ ਹੁੰਦੀ ਹੋਈ ਵੀ ਦਿਖਾਈ ਦੇਵੇਗੀ। ਸੋ ਤਾਪਮਾਨ ਦੇ ਵਿੱਚ ਉੱਨੀ ਤੋਂ ਬਾਈ ਦੇ ਵਿੱਚ ਜੋ ਗਿਰਾਵਟ ਦਰਜ ਹੋ ਸਕਦੀ ਹੈ। ਪਰ ਜੇ ਗੱਲ ਕਰੀਏ ਅੱਜ ਅਠਾਰਾਂ ਤਰੀਕ ਦੀ, ਤਾਂ ਤਾਪਮਾਨ ਦੇ ਵਿੱਚ ਇਸ ਵਕਤ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਤਾਪਮਾਨ ਹੈ ਜੋ ਲੁਧਿਆਣੇ ਦਾ ਛਿਆਲੀ ਡਿਗਰੀ ਬਣਿਆ ਹੋਇਆ ਹੈ ਔਰ ਆਉਣ ਵਾਲੇ ਜੋ ਦਿਨਾਂ ਦੇ ਵਿੱਚ ਤਾਪਮਾਨ ਕਿਸ ਤਰ੍ਹਾਂ ਦਾ ਰਹੇਗਾ, ਵੈਸਟਰਨ ਡਿਸਟਰਬੈਂਸ ਦਾ ਕਿਸ ਤਰ੍ਹਾਂ ਦਾ ਅਸਰ ਹੈ ਜੋ ਪੰਜਾਬ ਦੇ ਵਿੱਚ ਰਹੇਗਾ, ਇਸ ਦੀ ਸਾਰੀ ਰਿਪੋਰਟ ਦੇ ਨਾਲ ਤੁਹਾਡੇ ਨਾਲ ਜੁੜਾਂਗੇ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ।